ਦੇਖੋ, ਬੜੇ ਇਸ ਗੱਲ ਦਾ ਅਫਸੋਸ ਹੈ ਕਿ ਅੱਜ ਉਹਨਾਂ ਨੂੰ ਕੁਝ ਲੱਭ ਨਹੀਂ ਰਿਹਾ ਸਾਡੇ ਬਾਰੇ ਬੋਲਣ ਲਈ। ਪਾਰਟੀ ਬਾਰੇ, ਜਿਹੜੀ ਪਾਰਟੀ ਬਣਨ ਜਾ ਰਹੀ ਹੈ, ਉਹਦੇ ਬਾਰੇ ਕੁਝ ਲੱਭ ਨਹੀਂ ਰਿਹਾ। ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸਾਹਿਬ ਜੀ ਦੇ ਬਾਰੇ ਕੁਝ ਨਹੀਂ ਲੱਭ ਰਿਹਾ, ਕਿਉਂਕਿ ਉਹ ਜਿੱਥੇ ਧਾਰਮਿਕ ਗਿਆਨ ਰੱਖਦੇ ਆ, ਇਤਿਹਾਸ ਦੇ ਉੱਤੇ ਬੜੀ ਪਕੜ ਰੱਖਦੇ ਆ, ਜਿੱਥੇ ਉਹ ਸਮਾਜ ਨੂੰ ਸਮਝਣ ਵਾਲੇ ਆ, ਉਹ ਕੁਝ ਕਹਿਣਾ ਉਹਨਾਂ ਵਾਸਤੇ ਹੁਣ ਮੇਰਾ ਖਿਆਲ ਹੈ ਕੋਈ ਉਹਨਾਂ ਕੋਲ ਸ਼ਬਦ ਨਹੀਂ ਮਿਲ ਰਹੇ। ਜਿਹੜਾ ਉਹਨਾਂ ਨੇ ਗੱਲ ਕਹੀ ਹੈ, ਦੇਖੋ, ਜਿਸ ਵੇਲੇ ਅਸੀਂ ਇਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਹਾਂ, ਉਸ ਵੇਲੇ ਅਸੀਂ ਇੱਕ ਸੁਧਾਰ ਲਹਿਰ ਬਣਾਈ। ਸੁਧਾਰ ਲਹਿਰ ਤੋਂ ਬਾਅਦ ਜਦੋਂ ਭਰਤੀ ਸ਼ੁਰੂ ਹੋਈ ਹੈ ਤੇ ਭਰਤੀ ਸ਼ੁਰੂ ਜੋ ਕੀਤੀ ਗਈ ਹੈ, ਜਦੋਂ ਉਸ ਪਾਰਟੀ ਦੇ ਜਿਹੜੇ ਉਹ ਗਰੁੱਪ ਹੈ, ਉਹ ਧੜਾ ਹੈ, ਜਦੋਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਕੀ ਹੋ ਗਿਆ, ਪਾਸੇ ਹੋ ਗਿਆ, ਕਹਿ ਲਓ ਭਗੌੜਾ ਹੋ ਗਿਆ, ਉਹਨੂੰ ਮੰਨਣ ਤੋਂ ਇਨਕਾਰੀ ਕਰ ਗਿਆ, ਫਿਰ ਅਸੀਂ ਕੀ ਕਰਨਾ ਸੀ? ਸਾਡਾ ਤੇ ਇਹ ਫਰਜ਼ ਸੀ ਵੀ ਜੇ ਇਹ ਨਾ ਮੰਨਣ ਤੇ ਅਸੀਂ ਇੱਕ ਸ਼੍ਰੋਮਣੀ ਅਕਾਲੀ ਦਲ, ਜੋ ਉੱਥੇ ਹੁਕਮ ਹੋਇਆ ਕਿ ਭਰਤੀ ਕਰੋ, ਡੈਲੀਗੇਟ ਬਣਾਓ ਤੇ ਪਾਰਟੀ ਨੂੰ ਸੁਰਜੀਤ ਕਰੋ, ਪੁਨਰ ਸੁਰਜੀਤੀ ਕਰੋ। ਉਹ ਪਾਰਟੀ ਦਾ ਉਸ ਵੇਲੇ ਫਿਰ ਸੁਪਨਾ ਲਿਆ ਗਿਆ। ਸੁਪਨਾ ਮਤਲਬ ਕਿ ਜਿਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਕਿ ਮੈਂ ਅੱਗੇ ਗੱਲ ਪੂਰੀ ਕਰ ਲਾਂ। ਉਹ ਜਿਹੜੀ ਪਾਰਟੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਸਿਰਜੀ ਗਈ ਸੀ। ਉਸ ਪਾਰਟੀ ਦੇ ਬਾਰੇ ਹੀ ਕਿਹਾ ਗਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕਿ ਪੁਨਰ ਸੁਰਜੀਤੀ ਕਰੋ, ਡੈਲੀਗੇਟ ਬਣਾਓ, ਪ੍ਰਧਾਨ ਬਣਾਓ। ਜੋ ਡੈਲੀਗੇਟਸ ਬਣ ਗਏ, ਅਸੀਂ ਬਹੁਤ ਸਾਰੀਆਂ ਮੀਟਿੰਗਾਂ ਕੀਤੀਆਂ ਕਿ ਹੁਣ ਪ੍ਰਧਾਨਗੀ ਕਿਹਨੂੰ ਦਿੱਤੀ ਜਾਵੇ, ਕਿਉਂਕਿ ਉਹਨਾਂ ਦਾ ਧੜਾ ਤੇ ਪਹਿਲਾਂ ਬਣਾ ਲਿਆ, ਉਹਨਾਂ ਆਪਣੀ ਪਾਰਟੀ ਪਹਿਲਾਂ ਬਣਾ ਕੇ ਬੈਠ ਗਏ। ਉਹ ਤੇ ਆਉਣਾ ਨਹੀਂ ਸੀ ਚਾਹੁੰਦੇ, ਨਾ ਕੋਈ ਭਰਤੀ ਕਰਨਾ ਚਾਹੁੰਦੇ ਸੀ, ਅਕਾਲ ਤਖਤ ਸਾਹਿਬ ਦੇ ਛਤਰ ਛਾਇਆ ਥੱਲੇ ਨਹੀਂ ਸੀ ਆਉਣਾ ਚਾਹੁੰਦੇ। ਫਿਰ ਅਸੀਂ ਤੇ ਕੁਝ ਕਰਨਾ ਸੀ, ਅਸੀਂ ਤੇ ਕੋਈ ਪ੍ਰਧਾਨ ਚੁਣਨਾ ਹੀ ਸੀ। ਬਹੁਤ ਮੀਟਿੰਗਾਂ ਹੋਈਆਂ, ਢੀਂਡਸਾ ਸਾਹਿਬ ਦੇ ਘਰ ਵੀ ਹੋਈਆਂ, ਇੱਥੇ ਭਵਨ 'ਚ ਵੀ ਹੁੰਦੀਆਂ ਰਹੀਆਂ, ਬਹੁਤ ਸਾਰੀਆਂ ਥਾਵਾਂ ਤੇ ਹੋਈਆਂ, ਇਹੀ ਗੱਲ ਨੂੰ ਲੈ ਕੇ ਕਿ ਵਿਚਾਰਿਆ ਜਾਏ ਕਿ ਪ੍ਰਧਾਨ ਦੀ ਡਿਊਟੀ ਕਿਹਨੂੰ ਦਿੱਤੀ ਜਾਵੇ। ਔਰ ਥੱਲੇ ਡੈਲੀਗੇਟਸ ਨਾਲ ਮੀਟਿੰਗਾਂ ਕੀਤੀਆਂ ਗਈਆਂ। ਮੈਂ ਆਪ ਦੁਆਬੇ ਦੇ ਸਾਰੇ ਡੈਲੀਗੇਟਸ ਇਕੱਠੇ ਕੀਤੇ। ਇਦਾਂ ਹੀ ਸੰਗਰੂਰ ਜ਼ਿਲ੍ਹੇ ਦੇ ਵਿੱਚ, ਬਰਨਾਲੇ 'ਚ, ਮਾਨਸਾ 'ਚ ਢੀਂਡਸਾ ਸਾਹਿਬ ਹੋਰਾਂ ਨੇ ਮੀਟਿੰਗਾਂ ਕੀਤੀਆਂ, ਲੁਧਿਆਣੇ 'ਚ, ਪਟਿਆਲੇ 'ਚ, ਫਤਿਹਗੜ੍ਹ ਸਾਹਿਬ, ਸਾਰੇ ਪਾਸੇ ਮੀਟਿੰਗਾਂ ਕਰਕੇ ਆਵਾਜ਼ ਆਈ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਉਹ ਧਾਰਮਿਕ ਵੀ ਨੇ, ਧਰਮ ਦਾ ਗਿਆਨ ਵੀ ਰੱਖਦੇ ਆ ਔਰ ਇਤਿਹਾਸ ਵੀ ਜਾਣਦੇ ਆ। ਉਹਨਾਂ ਨੂੰ ਥੋੜਾ ਨੌਲੇਜ ਜਿਹੜਾ ਪੋਲੀਟੀਕਲੀ ਵੀ ਉਹ ਸਮਝਦੇ ਆ ਕਿ ਸਮਾਜ ਕਿੱਦਾਂ ਦਾ ਸਿਰਜਣਾ, ਪੰਜਾਬ ਨੂੰ ਕਿੱਦਾਂ ਦਾ ਬਣਾਉਣਾ। ਸੋ ਇਸ ਕਰਕੇ ਇਹ ਸਾਰਿਆਂ ਦੀ ਰਾਏ ਬਣ ਗਈ ਸੀ। ਅਸੀਂ ਭਾਵੇਂ ਉਹਨਾਂ ਨੂੰ, ਗਿਆਨੀ ਹਰਪ੍ਰੀਤ ਸਿੰਘ ਨੂੰ ਲਾਸਟ ਵਿੱਚ ਜਾ ਕੇ ਅਸੀਂ ਬੇਨਤੀਆਂ ਕਰਦੇ ਰਹੇ ਹਾਂ, ਉਹਨਾਂ ਨੂੰ ਤਰਲੇ ਪਾਉਂਦੇ ਰਹੇ ਹਾਂ, ਉਹਨਾਂ ਨੇ ਨਾ ਕੀਤੀ, ਹਮੇਸ਼ਾ ਨਾ ਕੀਤੀ ਕਿ ਨਹੀਂ, ਮੈਂ ਖਾਲਸਾ ਪੰਥ ਦੀ ਸੇਵਾ ਕੀਤੀ ਹੈ, ਖਾਲਸਾ ਪੰਥ ਦੀ ਸੇਵਾ 'ਚ ਹੀ ਰਹਿਣਾ। ਪਰ ਅਸੀਂ ਉਹਨਾਂ ਨੂੰ ਜਦੋਂ ਇਹ ਗੱਲ ਕਹੀ ਹੈ ਕਿ ਕੀ ਪੰਜਾਬ ਦੀ ਨੁਹਾਰ ਠੀਕ ਕਰਨ ਵਿੱਚ ਸੇਵਾ ਨਹੀਂ?
ਕੀ ਪੰਜਾਬ ਦੇ ਚੋਂ ਨਸ਼ੇ ਖਤਮ ਕਰਨ ਦੀ ਸੇਵਾ ਨਹੀਂ? ਕੀ ਪੰਜਾਬ ਨੂੰ ਲੀਹਾਂ ਤੇ ਲਿਆਉਣਾ ਕੋਈ ਸੇਵਾ ਨਹੀਂ? ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨਾ ਕੋਈ ਸੇਵਾ ਨਹੀਂ? ਇਹ ਕੁਰਬਾਨੀਆਂ ਚੋਂ ਨਿਕਲੀ ਪਾਰਟੀ ਹੈ, ਤੁਹਾਡਾ ਧਰਮ ਬਣਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪਹਿਲੀਆਂ ਲੀਹਾਂ ਤੇ ਚਲਾਈਏ। ਅਸੀਂ ਤਰਲੇ ਪਾ ਪਾ ਕੇ, ਮਿੰਨਤਾਂ ਕਰ ਕਰਕੇ ਉਹਨਾਂ ਨੂੰ ਅਸੀਂ ਮਨਾਇਆ। ਫਿਰ ਵੀ ਉਹਨਾਂ ਨੇ ਕਿਹਾ ਕਿ ਮੇਰੀ ਕੋਈ ਖਾਹਿਸ਼ ਨਹੀਂ, ਮੇਰੀ ਕੋਈ ਇੱਛਾ ਨਹੀਂ, ਪਰ ਜੇ ਖਾਲਸਾ ਪੰਥ ਮੇਰੀ ਝੋਲੀ 'ਚ ਸੇਵਾ ਪਾਏਗਾ ਤੇ ਮੈਂ ਕਰਨ ਨੂੰ ਤਿਆਰ ਹਾਂ।
ਪ੍ਰੇਮ ਸਿੰਘ ਚੰਦੂਮਾਜਰਾ ਦਾ ਜਿਹੜਾ ਬਿਆਨ ਹੈ, ਉਹ ਕਲੀਅਰ ਕਰਦਾ ਹੈ ਕਿ ਸਾਰੀ ਪਲੈਨਿੰਗ ਪਹਿਲਾਂ ਹੋ ਚੁੱਕੀ ਸੀ, ਜੋ ਕਹਿੰਦੇ ਨੇ।
ਉਹਦੇ ਬਾਰੇ ਤੇ ਜੀ ਦੇਖੋ, ਉਹ ਦੱਸ ਸਕਦੇ ਉਹਨਾਂ ਕੀ ਕਿਹਾ, ਪਰ ਜਿਹੜੀ ਮੈਂ ਸੱਚਾਈ ਤੁਹਾਨੂੰ ਦੱਸ ਰਹੀ ਹਾਂ, ਇਹ ਸਾਰਿਆਂ ਦੀ ਸੱਚਾਈ ਹੈ ਕਿ ਅਸੀਂ ਉਹਨਾਂ ਨੂੰ ਬਹੁਤ ਤਰਲੇ ਪਾ ਕੇ, ਜੇ ਇਸ ਤਰ੍ਹਾਂ ਦੀ ਗੱਲ ਹੁੰਦੀ, ਪਹਿਲਾਂ ਹੀ ਉਲੀਕਿਆ ਹੁੰਦਾ ਤੇ ਬਾਕੀ ਨਾਂ ਕਿਉਂ ਆਉਂਦੇ? ਬਾਕੀ ਨਾਂ ਵੀ ਤੇ ਆਏ ਨਾ। ਸਰਦਾਰ ਸੁਰਜੀਤ ਸਿੰਘ ਰੱਖੜਾ ਦੇ ਨਾਮ ਆਇਆ, ਕਈ ਵਾਰੀ ਹੋਰ ਲੀਡਰਾਂ ਦੇ ਵੀ ਨਾਂ ਆਏ ਹੈ। ਜੇ ਪਹਿਲਾਂ ਹੀ ਹੁੰਦਾ ਤੇ ਫਿਰ ਕਿਉਂ ਆਉਂਦੇ?
ਜਿਹੜੀ ਮੀਟਿੰਗ ਦਾ ਜ਼ਿਕਰ ਚੰਦੂਮਾਜਰਾ ਸਾਹਿਬ ਕਰਦੇ ਆ, ਕੀ ਉਹ ਮੀਟਿੰਗ ਹੋਈ ਹੈ? ਤੁਹਾਡਾ ਨਾਮ ਉਹਦੇ ਵਿੱਚ
ਨਹੀਂ, ਦੇਖੋ ਜੀ, ਮੀਟਿੰਗਾਂ ਸਾਡੀਆਂ ਬਹੁਤ ਹੋਈਆਂ ਨੇ ਢੀਂਡਸਾ ਸਾਹਿਬ ਦੇ ਘਰ, ਕੋਈ ਸ਼ੱਕ ਨਹੀਂ, ਪਰ ਇਸ ਗੱਲ ਤੇ ਹੁੰਦੀਆਂ ਰਹੀਆਂ ਵੀ ਮਨਾਓ ਕਿ ਸਰਦਾਰ ਹਰਪ੍ਰੀਤ ਸਿੰਘ ਜੀ ਸਾਬਕਾ ਜਥੇਦਾਰ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮਨਾਈਏ ਆਪਾਂ ਸਾਰੇ ਰਲ ਕੇ ਕਿ ਉਹਨਾਂ ਨੂੰ ਅਸੀਂ ਸੇਵਾ ਸੰਭਾਲੀਏ। ਮਨਾਉਣ ਦੀਆਂ ਹੁੰਦੀਆਂ ਰਹੀਆਂ, ਲੇਕਿਨ ਜਥੇਦਾਰ ਅਕਾਲ ਤਖਤ ਸਾਹਿਬ ਦੇ ਮਤਲਬ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ, ਮੇਰਾ ਖਿਆਲ ਹੈ ਕਿ ਸਾਨੂੰ ਇੱਕ ਵਾਰ ਸਿਰਫ ਜਦੋਂ ਭੋਗ ਸੀਗਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ, ਉਦੋਂ ਉਸ ਪਰਿਵਾਰ ਚ ਆਏ ਆ, ਅਫਸੋਸ ਕਰਨ ਵਾਸਤੇ ਆਏ ਆ, ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਆਏ।
ਚੰਦੂਮਾਜਰਾ ਸਾਹਿਬ ਕਹਿੰਦੇ
ਨਹੀਂ, ਐਸੀ ਨਾ, ਇਹ ਇੱਦਾਂ ਹੋ ਹੀ ਨਹੀਂ ਸਕਦਾ ਜੀ। ਜਥੇਦਾਰ ਸਾਹਿਬ ਨੂੰ ਕੋਈ ਇੱਦਾਂ ਬੁਲਾ ਸਕਦਾ ਸੀ ਜੀ? ਅਸੀਂ ਬੁਲਾ ਸਕਦੇ ਸੀ? ਜੇ ਆਉਂਦੇ ਤਾਂ ਕੋਈ ਫੋਟੋ ਨਾ ਬਾਹਰ ਆਉਂਦੀ? ਉਹ ਤੇ ਹੋ ਸਕਦਾ ਕਈ ਵਾਰੀ ਅਚਾਨਕ ਮੂੰਹ ਚੋਂ ਨਿਕਲ ਜਾਂਦਾ ਹੈ। ਉਹ ਉਹਨਾਂ ਦੇ ਜਥੇਦਾਰ, ਅਸੀਂ ਅੱਜ ਵੀ ਉਹਨਾਂ ਨੂੰ ਜਥੇਦਾਰ ਹੀ ਕਹਿੰਦੇ ਹਾਂ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੀ ਕਹਿੰਦੇ ਹਾਂ। ਅਸੀਂ ਉਹਨਾਂ ਨੂੰ ਮਨਾਉਣ ਵਿੱਚ ਲੱਗੇ ਰਹੇ ਹਾਂ ਸਾਰੇ ਜਾਣੇ, ਔਰ ਅਖੀਰ ਦੇ ਉੱਤੇ ਜਦੋਂ ਅਸੀਂ ਸਾਰਿਆਂ ਨੇ ਕਿਹਾ ਕਿ ਸਰਬਸੰਮਤੀ ਨਾਲ ਤੁਹਾਨੂੰ ਪ੍ਰਵਾਨ ਕੀਤਾ ਜਾਂਦਾ ਹੈ ਤੇ ਤੁਸੀਂ ਹੁਣ ਸਾਡੀ ਸੇਵਾ 'ਚ ਆਓ, ਔਰ ਉਹ ਇਹ ਵੀ ਨਹੀਂ ਸੀ ਕਹਿੰਦੇ ਸੀ, ਨਹੀਂ, ਮੈਂ ਉੱਥੇ ਆਉਣਾ ਹੀ ਨਹੀਂ। ਅਸੀਂ ਕਿਹਾ ਤੁਸੀਂ ਉੱਥੇ ਆਉਣਾ ਹੀ ਪੈਣਾ ਤੁਹਾਨੂੰ, ਡੈਲੀਗੇਟ ਤੁਹਾਨੂੰ ਬਣਾਏ ਆ, ਅਸੀਂ ਬਣਾਣੇ ਤੁਹਾਨੂੰ ਡੈਲੀਗੇਟ, ਬਸ ਗੱਲ।
ਦੂਸਰਾ ਧੜਾ ਤੁਹਾਡੇ ਪ੍ਰਧਾਨ ਦੀ ਕਿਰਦਾਰ ਕੁਸ਼ੀ ਕਰ ਰਿਹਾ, ਉਹਨਾਂ ਦੀ ਨਿੱਜੀ ਜ਼ਿੰਦਗੀ ਦੇ ਉੱਤੇ ਅਟੈਕ ਜਿਹੜਾ ਉਹ ਕਰ ਰਿਹਾ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਜਿਸ ਦੀ ਜਿੱਦਾਂ ਦੀ ਸੋਚ ਹੋਏਗੀ ਜੀ, ਉਹਨੇ ਉਦਾਂ ਹੀ ਕਰਨਾ ਹੈ। ਉਹ ਕਿਰਦਾਰ ਕੁਸ਼ੀ ਉਹਨਾਂ ਨੇ ਉਦੋਂ ਹੀ ਸ਼ੁਰੂ ਕਰਤੀ ਸੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੇ ਫੈਸਲਾ ਲਿਆ ਸੀ 2 ਦਸੰਬਰ 2024 ਨੂੰ। ਇਸ ਕਰਕੇ ਜਿਹਨੂੰ ਕੋਈ ਸੇਕ ਲੱਗਾ ਹੋਵੇ ਨਾ ਸੱਚ ਦਾ, ਤੇ ਉਹਨਾਂ ਨੇ ਇਹੋ ਕੁਝ ਹੀ ਕਰਨਾ। ਉਹਨਾਂ ਦੇ ਪੱਲੇ ਕੁਝ ਨਹੀਂ, ਹੋਰ ਕੀ ਕਹਿਣਗੇ ਉਹ? ਅਸੀਂ ਹੁਣ ਮੈਂ ਬੋਲੀ ਹਾਂ ਪੂਰਾ, ਮੇਰੇ ਖਿਆਲ 35-40 ਮਿੰਟ ਬੋਲੀ ਹੋਊਂਗੀ, ਕੋਈ ਸ਼ਬਦ ਬੋਲਿਆ ਕਿਸੇ ਦੇ ਖਿਲਾਫ? ਇਹੀ ਗੱਲ ਕਹੀ ਹੈ ਵੀ ਕੰਮ ਕਰੋ, ਤਕੜੇ ਹੋਵੋ, ਪੰਥਕ ਰਹੁ ਰੀਤਾਂ ਨੂੰ ਜਿਉਂਦਾ ਰੱਖੋ, ਪੰਜਾਬ ਦੇ ਦਰਦ ਨੂੰ ਪਛਾਣਦੇ ਹੋਏ ਸ਼੍ਰੋਮਣੀ ਅਕਾਲੀ ਦਲ ਨੂੰ ਜੜ੍ਹਾਂ ਤੋਂ ਲੈ ਕੇ ਉੱਪਰ ਤੱਕ ਮਜ਼ਬੂਤ ਕਰੋ।
ਬੀਬੀ, ਤੁਸੀਂ ਪਰਿਵਾਰਵਾਦ ਦੇ ਹੱਕ 'ਚ ਹੋ ਜਾਂ ਖਿਲਾਫ ਹੋ, ਉਹ ਵੀ ਥੋੜ੍ਹਾ ਜਿਹਾ।
ਮੈਂ ਪਰਿਵਾਰਵਾਦ ਦੇ ਇਸ ਹੱਕ 'ਚ ਨਹੀਂ ਕਿ ਜੇ ਕੋਈ ਬਾਪ ਕੰਮ ਕਰ ਰਿਹਾ ਤੇ ਪੁੱਤਰ ਧੀ ਨੂੰ ਕੋਈ ਜਾਣਦਾ ਨਾ ਹੋਵੇ, ਕੋਈ ਉਹਦੀ ਦੇਣ ਨਾ ਹੋਵੇ, ਕੋਈ ਕੁਰਬਾਨੀ ਨਾ ਕਰੇ, ਕੋਈ ਕੰਮ ਨਾ ਕਰੇ ਤੇ ਉਹਨੂੰ ਉੱਠ ਕੇ ਸਿਰ ਤੇ ਬਿਠਾ ਦਿੱਤਾ ਜਾਵੇ, ਉਸ ਹੱਕ 'ਚ ਨਹੀਂ।